ਕਰਤੀ। ਰੋਕ ਲਾਂ?
ਨਹੀਂ ਨਹੀਂ, ਚੱਲੀ ਜਾਣ ਦੇ, ਵੀਡੀਓ ਬਣ ਜੂਗੀ। ਕੇਰਾਂ ਰੋਕ ਲਾ, ਸਟਾਰਟ ਦੁਬਾਰਾ ਤੋਂ।
ਕਰਦਾਂ ਬੰਦ?
ਨਹੀਂ ਨਹੀਂ, ਕੇਰਾਂ ਕਰਦੇ ਚੱਲ।
ਥੱਲੇ ਕਰ ਹੱਥ, ਤਾਂ ਰੱਖੀ ਬੈਠੀ ਆਂ।
ਆਹ ਲੋ ਗਾਇਸ, ਪਿੱਤਲ ਦੇ ਭਾਂਡਿਆਂ ਨੂੰ ਆਪਾਂ ਸਵਾਹ ਨਾਲ ਮਾਂਜਦੇ ਹਾਂ। ਇਹ ਹੈਗੀਆਂ ਆਪਣੀਆਂ ਚਾਹ ਵਾਲੀਆਂ ਬਾਟੀਆਂ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਮੈਂ ਲਾਈਵ 'ਚ ਵੀ ਆਪਾਂ ਸਟੀਲ ਦੇ ਭਾਂਡੇ ਯੂਜ਼ ਨਹੀਂ ਕਰਦੇ। ਇਹ ਹੈ ਪਿੱਤਲ ਦੀਆਂ ਬਾਟੀਆਂ। ਚਲੋ ਰੱਖ ਦੇ ਤਿੰਨੇ।
ਤੂੰ ਹੀ ਚੁੱਪ ਕਰਦੀ ਆ ਮੈਂ ਤਿੜਕੇ।
ਚਲੋ, ਕਰ ਦੇ ਬਸ।